ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਾਣਕਾਰੀ ਦੇਣੀ ਆ PSSSB ਦੇ ਵਿੱਚ ਗਰੁੱਪ ਸੀ ਦੀਆਂ ਜਿਹੜੀਆਂ 367 ਪੋਸਟਾਂ ਨਿਕਲੀਆਂ, ਉਹਦੀ ਪੂਰੀ ਡਿਟੇਲਡ ਵੀਡੀਓ ਹੈ, ਮਿਸ ਨਾ ਕਰਿਓ। ਐਂਡ ਤੱਕ ਆਪਾਂ ਕੱਲੀ ਕੱਲੀ ਚੀਜ਼ ਸਮਝਾਵਾਂਗੇ ਕਿ ਫਾਰਮ ਕਿਵੇਂ ਭਰਨਾ, ਫਾਰਮ ਕਿਹੜੀ ਵੈਬਸਾਈਟ ਤੇ ਭਰਨਾ, ਕਿੱਦਾਂ ਭਰਨਾ ਹੈ, ਕੀ ਉਹਦੇ ਲਈ ਕੁਆਲੀਫਿਕੇਸ਼ਨ ਹੈ, ਕਿਹੜੀਆਂ-ਕਿਹੜੀਆਂ ਪੋਸਟਾਂ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਪੋਸਟਾਂ ਹੈ। ਵਿਭਾਗ ਇਹਦੇ ਚ ਆਉਂਦੇ ਆ ਸੀਨੀਅਰ ਅਸਿਸਟੈਂਟ, ਜਿਹਦੀਆਂ 245 ਪੋਸਟਾਂ ਹੈ, Junior Auditor Finance Department Local Wing ਦੇ ਜਿਹੜੀਆਂ 62 ਪੋਸਟਾਂ ਹੈ, Junior Auditor Finance Treasury Account ਦੀਆਂ ਵਿੰਗ ਦੀਆਂ 14 ਪੋਸਟਾਂ ਹੈ, ਡਿਸਟ੍ਰਿਕਟ ਟ੍ਰੈਜ਼ਰਰ ਦੀ ਇੱਕ ਪੋਸਟ ਆ, ਟ੍ਰੈਜਰੀ ਆਫੀਸਰ ਦੀਆਂ 36 ਪੋਸਟਾਂ, ਸਬ ਡਿਵੀਜ਼ਨਲ ਆਫੀਸਰ ਦੀਆਂ ਦੋ ਪੋਸਟਾਂ ਹੈ, ਸੈਕਸ਼ਨ ਆਫੀਸਰ ਸਿਵਲ ਦੇ ਵਿੱਚ ਜਿਹੜੇ ਆਉਂਦੇ ਚਾਰ ਪੋਸਟਾਂ, ਸੈਕਸ਼ਨ ਆਫੀਸਰ ਇਲੈਕਟ੍ਰੀਕਲ ਦੇ ਵਿੱਚ ਜਿਹੜੇ ਆਉਂਦੇ ਤਿੰਨ ਪੋਸਟਾਂ। ਇਹਦੀ ਨੋਟੀਫਿਕੇਸ਼ਨ ਡੇਟ 18 ਤਰੀਕ ਨੂੰ, 18 ਜੁਲਾਈ ਨੂੰ ਜਿਹੜੀ ਪਬਲਿਕ ਕੀਤੀ ਗਈ ਆ ਤੇ ਸਟਾਰਟਿੰਗ ਡੇਟ ਫਾਰਮਾਂ ਦੀ 22 ਤਰੀਕ ਆ 7ਵੇਂ ਮਹੀਨੇ ਦੀ ਤੇ ਲਾਸਟ ਡੇਟ 18 ਅਗਸਤ ਆ 2025। ਉਮਰ ਇਹਦੇ ਚ 18 ਤੋਂ 37 ਸਾਲ ਚਾਹੀਦੀ ਆ ਤੇ ਜਿਹੜੀ ਉਮਰ ਆ ਰਿਲੈਕਸੇਸ਼ਨ ਦੇ ਹਿਸਾਬ ਨਾਲ, ਰੂਲ ਦੇ ਹਿਸਾਬ ਨਾਲ ਰਿਲੈਕਸੇਸ਼ਨ ਮਿਲੂਗੀ। ਇਹਦੇ ਚ ਫੀਸ ਦੀ ਜੇ ਗੱਲ ਕਰੀਏ, ਜਨਰਲ ਹੋਵੇ, ਫਰੀਡਮ ਫਾਈਟਰ ਹੋਵੇ ਜਾਂ ਸਪੋਰਟਸ ਪਰਸਨ ਹੋਵੇ, ਉਹਨਾਂ ਦੀ ਫੀਸ 1000 ਰੁਪਈਆ। SC, BC, EWS ਸਿਰਫ ਪੰਜਾਬ ਦੇ ਹੋਣੇ ਚਾਹੀਦੇ ਆ, ਉਹਨਾਂ ਦੀ 250 ਰੁਪਈਆ। ESM ਤੇ ਡਿਪੈਂਡੈਂਟ ਜਿਹੜਾ ਹੈ ਉਹ ਸਿਰਫ ਪੰਜਾਬ ਦੇ ਹੋਣੇ ਚਾਹੀਦੇ ਆ, 200 ਰੁਪਈਆ। PWD ਸਿਰਫ ਪੰਜਾਬ ਦਾ, 500 ਰੁਪਈਆ, ਕਿਉਂਕਿ ਬਾਕੀ ਸਟੇਟਾਂ ਵਾਲੇ ਸਿਰਫ ਭਾਵੇਂ ਕੋਈ ਵੀ ਕਾਸਟ ਦਾ ਹੋਵੇ, ਉਹ ਜਨਰਲ ਚ ਗਿਣੇ ਜਾਂਦੇ, ਉਹਨਾਂ ਦੀ ਫੀਸ 1000 ਹੀ ਰਹੂਗੀ। ਤਾਂ ਕੁਆਲੀਫਿਕੇਸ਼ਨ ਜੂਨੀਅਰ ਆਡੀਟਰ ਵਾਸਤੇ ਲੋਕਲ ਵਿੰਗ ਦਾ ਜਿਹੜਾ, ਉਹਦੇ ਲਈ BCom first division ਦੇ ਵਿੱਚ ਚਾਹੀਦੀ ਆ ਜਾਂ MCom second division ਦੇ ਵਿੱਚ ਚਾਹੀਦੀ ਆ। ਤੇ ਜੂਨੀਅਰ ਆਡੀਟਰ ਆ ਜਿਹੜਾ ਟ੍ਰੈਜਰੀ ਤੇ ਅਕਾਊਂਟ ਡਿਪਾਰਟਮੈਂਟ ਦਾ, ਉਹਦੀ BCom first division ਜਾਂ MCom second division ਚ ਤੇ ਨਾਲ ਟਾਈਪਿੰਗ ਚਾਹੀਦੀ ਹੈ 30 ਵਰਡ ਪਰ ਮਿੰਟ ਦੇ ਇੰਗਲਿਸ਼ ਦੇ। ਡਿਸਟ੍ਰਿਕਟ ਟ੍ਰੈਜਰਰ ਵਾਸਤੇ ਕੋਈ ਵੀ ਗ੍ਰੈਜੂਏਸ਼ਨ ਡਿਗਰੀ ਚੱਲ ਜੂਗੀ। ਟ੍ਰੈਜਰੀ ਆਫੀਸਰ ਵਾਸਤੇ ਕੋਈ ਵੀ ਗ੍ਰੈਜੂਏਸ਼ਨ ਚੱਲ ਜੂਗੀ, ਪਰ ਪ੍ਰੈਫਰੈਂਸ ਪਹਿਲਾਂ ਕਮਰਸ ਵਾਲਿਆਂ ਨੂੰ ਦਿੱਤੀ ਜਾਊਗੀ ਜਿਨ੍ਹਾਂ ਦੀ ਕਮਰਸ 'ਚ ਡਿਗਰੀ ਆ। ਤੇ ਸਬ ਡਿਵੀਜ਼ਨਲ ਆਫੀਸਰ ਦੇ ਵਿੱਚ ਡਿਗਰੀ ਚਾਹੀਦੀ ਹੈ ਸਿਵਲ ਇੰਜੀਨੀਅਰਿੰਗ ਦੇ ਵਿੱਚ ਫਸਟ ਜਾਂ ਸੈਕੰਡ ਡਿਵੀਜ਼ਨ ਦੇ ਨਾਲ, ਜਾਂ AMIE ਚਾਹੀਦੀ ਆ ਸਿਵਲ ਇੰਜੀਨੀਅਰਿੰਗ ਦੀ, 2 ਸਾਲ ਦਾ ਵਰਕ ਐਕਸਪੀਰੀਅੰਸ ਚਾਹੀਦਾ ਜਾਂ SDO ਦੇ ਬੇਸ ਤੇ, ਜਾਂ 5 ਸਾਲ ਦਾ ਐਕਸਪੀਰੀਅੰਸ ਚਾਹੀਦਾ ਸੈਕਸ਼ਨ ਆਫੀਸਰ ਦੇ ਬੇਸ ਤੇ, ਜਿਹੜਾ ਕਿਸੇ ਵੀ ਸਟੇਟ ਜਾਂ ਸੈਂਟਰਲ ਗਵਰਨਮੈਂਟ ਦੇ ਅੰਡਰ ਉਹਨੇ ਜੌਬ ਕੀਤੀ ਹੋਵੇ। ਤੇ ਜੇ ਸਿਵਲ ਇੰਜੀਨੀਅਰਿੰਗ ਦਾ ਡਿਪਲੋਮਾ ਹੈ ਤਾਂ ਘੱਟੋ ਘੱਟ 7 ਸਾਲ ਦਾ ਐਕਸਪੀਰੀਅੰਸ ਚਾਹੀਦਾ as a sectional officer government job ਦੇ ਵਿੱਚ। ਤੇ ਸੈਕਸ਼ਨ ਆਫੀਸਰ ਸਿਵਲ ਦੇ ਵਿੱਚ ਡਿਪਲੋਮਾ ਸਿਵਲ ਦਾ, ਸਿਵਲ ਇੰਜੀਨੀਅਰਿੰਗ ਦਾ ਚੱਲ ਜੂਗਾ ਜਾਂ ਕੋਈ ਡਿਗਰੀ ਕੀਤੀ ਹੋਵੇ ਸੇਮ ਫੀਲਡ ਨਾਲ ਰਿਲੇਟਡ। ਤੇ ਸੈਕਸ਼ਨ ਆਫੀਸਰ ਇਲੈਕਟ੍ਰੀਕਲ ਦੇ ਵਿੱਚ ਕੁਆਲੀਫਿਕੇਸ਼ਨ ਚਾਹੀਦੀ ਆ, ਡਿਪਲੋਮਾ ਚੱਲ ਜੂਗਾ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਜਾਂ ਫਿਰ ਸੇਮ ਫੀਲਡ ਦੇ ਵਿੱਚ ਕੋਈ ਡਿਗਰੀ ਕੀਤੀ ਹੋਵੇ। ਸਿਲੈਕਸ਼ਨ ਪ੍ਰੋਸੈਸ ਇਹਦਾ ਕੀ ਆ? ਰਿਟਨ ਐਗਜ਼ਾਮ ਹੋਊਗਾ, MCQ ਯਾਨੀ ਕਿ ਮਲਟੀਪਲ ਚੁਆਇਸ ਕੁਐਸਚਨ ਹੋਣਗੇ ਤੇ ਉਸ ਤੋਂ ਬਾਅਦ ਟਾਈਪਿੰਗ ਟੈਸਟ ਹੋਊਗਾ ਸਿਰਫ ਉਹਨਾਂ ਡਿਪਾਰਟਮੈਂਟਾਂ ਦਾ ਜਿਨ੍ਹਾਂ ਦੇ ਵਿੱਚ ਲੋੜ ਆ। ਤੇ ਮੈਰਿਟ ਲਿਸਟ ਉਸ ਤੋਂ ਬਾਅਦ ਚ ਬਣੂਗੀ ਤੇ ਫਿਰ ਡਾਕੂਮੈਂਟ ਵੈਰੀਫਿਕੇਸ਼ਨ ਤੇ ਫਿਰ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ। ਹੁਣ ਪੇ ਜਿਹੜੀ ਸੈਲਰੀ ਆ, ਉਹ ਕਿੰਨੀ ਮਿਲਣੀ। Senior assistant, junior assistant, district treasurer, treasury officer ਤੇ ਸੈਕਸ਼ਨ ਆਫੀਸਰ, ਚਾਹੇ ਸਿਵਲ ਦਾ ਚਾਹੇ ਇਲੈਕਟ੍ਰੀਸ਼ੀਅਨ ਦਾ, ਇਹਨਾਂ ਸਾਰਿਆਂ ਦੀ ਸੈਲਰੀ 35,400 ਰੁਪਏ ਆ, ਠੀਕ ਹੈ ਜੀ। ਤੇ ਸਬ ਡਿਵੀਜ਼ਨਲ ਆਫੀਸਰ ਜਿਹੜਾ ਸਿਵਲ ਦਾ ਹੈ, ਉਹਦੀ 47,600 ਰੁਪਏ ਆ। ਭਰਨਾ ਕਿਵੇਂ ਆ ਫਾਰਮ? ਸਭ ਤੋਂ ਇੰਪੋਰਟੈਂਟ ਪੁਆਇੰਟ ਆ, ਫਾਰਮ ਕਿਵੇਂ ਭਰਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, www.sssb.punjab.gov.in ਤੇ ਜਾਣਾ ਹੈ। ਸਾਈਟ ਤੇ ਜਾਣ ਤੋਂ ਬਾਅਦ ਆਨਲਾਈਨ ਐਪਲੀਕੇਸ਼ਨ ਤੇ ਕਲਿੱਕ ਕਰਨਾ, ਤਾਂ ਫਿਰ ਆਪਣੀ ਇਨਫੋਰਮੇਸ਼ਨ ਰਜਿਸਟਰ ਕਰ ਦੇਣੀ ਆ। ਫਿਰ ਇੰਸਟਰਕਸ਼ਨਸ ਨੂੰ ਧਿਆਨ ਨਾਲ ਪੜ੍ਹਨਾ ਤੇ ਫਿਰ ਫਾਰਮ ਵੀ ਜਿਹੜਾ ਧਿਆਨ ਨਾਲ ਫਿਲ ਕਰ ਦੇਣਾ ਹੈ ਤੇ ਫਿਰ ਜੋ ਵੀ ਡਾਕੂਮੈਂਟ ਰਿਕੁਆਇਰ ਆ, ਉਹ ਡਾਕੂਮੈਂਟ ਅਟੈਚ ਕਰ ਦੇਣੇ ਆ। ਉਸ ਤੋਂ ਬਾਅਦ ਚ ਫਿਰ ਫੀਸ ਭਰਨੀ ਆ, ਜਿੰਨੀ ਫੀਸ ਜਿਹੜੀ ਕਾਸਟ ਦੇ ਹਿਸਾਬ ਨਾਲ ਮੰਗੀ, ਉਨੀ ਫੀਸ ਭਰਨੀ ਆ। ਫਿਰ ਸਬਮਿਟ ਤੇ ਓਕੇ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਆਪਣਾ ਪ੍ਰਿੰਟ ਆਊਟ ਕਢਾ ਸਕਦੇ ਹੋ। ਇਹ ਇਨਫੋਰਮੇਸ਼ਨ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਜੇ ਐਲੀਜੀਬਲ ਆ ਤਾਂ ਉਹ ਇਹ ਫਾਰਮ ਇਸ ਵਧੀਆ ਤਰੀਕੇ ਨਾਲ ਜਾਣਕਾਰੀ ਲੈ ਕੇ ਭਰ ਸਕੇ।